ਹੈਲੋ ਹੈਲੋ ਗਰਨਾਮ ਬੋਲਦਾ ਸੀ ਹਾਂਜੀ ਕਿਵੇਂ ਆ ਸਠਾਣੀ ਬੋਲਦੀ ਆ ਹਾਂਜੀ ਪੁਸ਼ਪਾ ਬੋਲਦੀ ਆ ਹਾਂਜੀ ਪੁਸ਼ਪਾ ਬੋਲਦੀ ਆ ਕਿਵੇਂ ਆ ਪੁਸ਼ਪਾ ਕਿਵੇਂ ਪੁਸ਼ਪਾ ਠੀਕ ਹੈ ਪੁਸ਼ਪਾ ਝੁਕੇਗਾ ਨਹੀਂ ਸਾਲਾ ਉਹ ਹੀ ਆ ਕਿ ਹਾਂਜੀ ਹੂੰ ਹੋਰ ਕੀ ਬਣੀ ਜਾਂਦਾ ਕੁਛ ਨਹੀਂ ਬੰਨ ਕੇ ਅੱਛਾ ਕੀ ਕਿਵੇਂ ਹੈਗੀਆਂ ਸਿਹਤਾਂ ਘਰ ਪਰਿਵਾਰ ਕਿਵੇਂ ਆ ਸਾਰਾ ਠੀਕ ਆ ਜੀ ਵਧੀਆ ਵਧੀਆ ਹਾਂਜੀ ਹੋਰ ਕੀ ਕਰਦੀ ਸੀ ਸਬਜ਼ੀ ਕੱਟਦੀ ਆਂ ਨਹੀਂ ਸਬਜ਼ੀ ਕੱਟਦੀ ਆਂ ਸਬਜ਼ੀ ਕੱਟਦੀ ਆਂ ਨਹੀਂ ਮੇਰਾ ਪੌਂਦੂ ਕੱਟੀ ਆਂ ਨਹੀਂ ਕਿਤੇ ਨਹੀਂ ਨਹੀਂ ਅੱਛਾ ਹੂੰ ਮੈਂ ਸੇਟ ਕਿੱਥੇ ਤੇਰਾ ਹੂੰ ਹੂੰ ਸੇਟ ਕਿੱਥੇ ਤੇਰਾ ਕਿੰਦੇ ਦੁਕਾਨ ਤੇ? ਸ਼ਾਂਤੇ। ਅੱਜ ਮੈਂ ਗਵਾੜ ਕੰਨੀ ਇਧਰ ਢੇੜਾ ਮਾਰਿਆ ਸੀ ਤਾਂ ਮੈਨੂੰ ਦਿਖੀ ਨਹੀਂ ਦੁਕਾਨ ਕੰਨੀ ਕਿੱਧਰ ਉੱਠ ਗਈ ਸੀ। ਮੈਂ ਕਰਿਆ ਗਈ ਸੀ। ਕਰਿਆ ਗਈ ਸੀ ਤੂੰ? ਹਾਂਜੀ। ਅੱਛਾ। ਮੈਂ ਖਲਾ ਕੀ ਅੱਜ ਥਾਣੀ ਦਾ ਦਰਸ਼ਨ ਹੀ ਹੋ ਜਾਣਾ। ਹਾਂ ਦਰਸ਼ਨ ਹੋਏ ਨਹੀਂ ਅੱਜ ਫਿਰ। ਹੋਏ ਨਹੀਂ ਦਰਸ਼ਨ ਅੱਜ। ਹਾਂ ਕਰਿਆ ਗਈ ਸੀ ਫਿਰ। ਹਾਂ। ਮੈਂ ਕਿਤੇ ਦਰਸ਼ਨ ਹੋ ਜਾਂਦੇ ਤਾਂ ਕਿਤੇ ਥੋੜਾ ਬਹੁਤ ਤੈਨੂੰ ਵੀ ਦੇਖ ਲੈਂਦੇ ਅੱਛਾ ਹੋਰ ਦਰਸ਼ਨ ਜ਼ਰੂਰੀ ਹੈ ਕਿ ਦਰਸ਼ਨ ਤਾਂ ਜ਼ਰੂਰੀ ਹੈ ਦਰਸ਼ਨ ਹੋਏ ਦੇ ਦਿਨ ਸੌਖਾ ਟੱਪਿਆਂ ਦਾ ਤੈਨੂੰ ਦੇਖ ਕੇ ਹੋਰ ਇੱਥੇ ਕੀ ਹੈ ਹੂੰ ਚਲੋ ਵੀਆ ਫੇਰ ਹੂੰ ਹੋਰ ਇਹ ਦੁਬੱਧਾ ਸੀ ਕੀ ਕਰ ਸਕਦੇ ਹਾਂ ਕੱਨੀ ਉਹ ਤਾਂ ਦਿਨ ਵਧੀਆ ਟਪਣਾ ਚਾਹੀਦਾ ਦਰਸ਼ਨ ਤੁਹਾਨੂੰ ਦੇ ਦਿਆ ਕਰਾਂ ਗੇ ਮੇਰੀ ਗੋਰੀ ਚਿੱਟੀ ਸਠਾਣੀ ਦੇ ਦਰਸ਼ਨ ਹੋ ਜਾਂਦਾ ਸਾਨੂੰ ਹੋਰ ਸਾਨੂੰ ਇੱਥੇ ਕੀ ਚਾਹੀਦਾ ਹੂੰ ਦਰਸ਼ਨ ਨਾਲ ਸਾਰਾ ਕੁਝ ਹੀ ਮਿਲ ਜਾਂਦਾ ਹੁਣ ਅੱਛਾ ਕਿੰਨਾ ਮੈਂ ਪਸੰਦ ਹੈ ਕਿ ਤੁਹਾਨੂੰ ਹਾਂ ਪਸੰਦ ਆ ਅੱਛਾ ਕਿੰਨਾ ਕੁ ਬਾਲਾ ਸਾਰਾ ਬੜਾ ਸਰਪਸੰਦ ਹੈ ਸਾਨੂੰ ਵੀ ਕਦੇ ਕੋਈ ਦਰਸ਼ਨ ਦੱਸਣਾ ਸੀ ਤਾਂ ਤੇਰੇ ਦਰਸ਼ਨ ਕਰ ਲੈਣੇ ਹਨ ਸਾਨੂੰ ਵੀ ਦਰਸ਼ਨ ਕਰਾ ਦਿਓ ਅੰਦਰਲੀ ਚੀਜ਼ ਦੇ ਐਡੀ ਛੇਤੀ ਨਾ ਛੇਤੀ ਕਿਦਾ ਤੋਰਾ ਜੀ ਨਹੀਂ ਕਰਦਾ ਵੀ ਮੈਂ ਸੇਠ ਦੀ ਝਟਦਾ ਦੇਖੀ ਹੈ ਕਿ ਬਾਬੇ ਦੀ ਵੀ ਦੇਖ ਲਾਂ ਉਹ ਜਿੱਥੇ ਡੜੜਾ ਲੱਗਦਾ ਡਰ ਇੱਥੇ ਕੀ ਲੱਗਦਾ ਡਾਡੋਰ ਵਾਲੀ ਨਾ ਡਰਿਆ ਨਹੀਂ ਰਹਿਣਾ ਕਰਨੀ ਤੂੰ ਮੈਂ ਦੱਸਦੀ ਬਾਹਲੇ ਇੱਕ ਤਾਂ ਨਹੀਂ వయరళయాలయాల ayంన afraid మంగ్యల లియలా多ల よ లిన వం్న కరలబయం వౌద్నల వోదిం చశ్రమాలిలా�్సలలూళంలి గొఁలూసలి ఆఴి కౣింల % ਸੀ ਤਾਂ ਮੰਨੇ ਪਊਗਾ ਹਾਂਜੀ ਸ਼ੇਰ ਬਣਨ ਵਾਸਤੇ ਪਹਿਲਾਂ ਸ਼ੇਰ ਦਾ ਸੰਗ ਕਰਨਾ ਪਊਗਾ ਨਾ ਤੈਨੂੰ ਉਹ ਤੇ ਨਹੀਂ ਕਰੀਂਗੀ ਇਹ ਕਰਨਾ ਦਾ ਬੋਗਾ ਦੇ ਕੋਈ ਕੋਈ ਤਰੀਕਾ ਹੋਵੇਗਾ ਨਹੀਂ ਤੂੰ ਆਖੇਵੇਂ ਬਾਣੀ ਇਹਨਾਂ ਦਾ ਕਿ ਸ਼ੇਰ ਬਣ ਜਾ ਉਹ ਤਾਂ ਤੇਰੇ ਤੋਂ ਬਣੇ ਨਹੀਂ ਜਾਣਾ ਬਣੇ ਜਾਊਗਾ ਨਹੀਂ ਜੀ 8 ਵਜੇ ਵਕਤੀਆਂ ਬੁਝਾ ਦਿੰਦੇ ਸਾਰੇ ਘਰ ਦੀਆਂ ਕੋਈ ਚੋਰ ਨਾ ਜੀ ਅੱਛਾ ਤੇ ਵੀ ਕੁੱਤੀ ਹੋਰ ਪਾਲ ਰੱਖੀ ਐ ਜਿੱਦਾਂ ਅੱਛਾ ਬਾਣੀਆਂ ਵੀ ਕੁੱਤੇ ਪਾਲਣ ਲੱਗ ਗਏ ਹਾਂ ਬਾਣੀਆਂ ਵੀ ਕੁੱਤੇ ਪਾਲਣ ਲੱਗ ਗਏ ਹੋਰ ਸੇ ਸੇਟ ਨਹੀਂ ਲੈਂਦੀ ਇਹ ਵਾਰੋਂ ਹੂੰ ਹੋਰ ਕਿੰਨਾ ਚੋਰਾਂ ਦਾ ਡਰ ਲੱਗਦਾ ਹੈ ਸ਼ਹਿਰ ਦੇ ਵਿੱਚ ਕਿਤੇ ਚਮਚੋਰ ਨਾ ਆ ਜਾਣਾ ਉਹਨਾਂ ਨੇ ਕਹਦੇ ਵੇ ਸੱਚਾ ਚਮਚੋਰ ਹੈ ਮੈਂ ਤਾਂ ਚਮਚੋਰ ਹੈ ਜਾਂ ਪੈਸਾ ਚੋਰ ਹੈ ਕੋਈ ਚੋਰ ਵੀ ਨਹੀਂ ਲੱਗਦਾ ਜੱਗ ਦਾ ਇਹਨਾਂ ਦੇ ਚਮਚਾ ਚੋਰ ਤਾਂ ਹੀ ਸਾਰੇ ਚਮਚੋਰ ਤਾਂ ਬਸਾ ਗਿਆ ਨਾਂ ਨਹੀਂ ਦਿੰਦਾ ਅੱਛਾ ਜੀ ਹੋਰ ਇੱਥੇ ਕੀ ਕਰੂਗਾ ਚਮਚੋਰਾ ਕੇ ਹੋਰ ਚਮਚੋਰਨੇ ਕੀ ਕਰਨਾ ਆ ਕੇ ਹਾਂ ਉਹ ਹੋਰ ਬਸ ਚਾਮੀ ਚੋਰੀ ਕਰਨਾ ਸੀ ਆ ਕੇ ਕਰ ਲਾਂਗੇ ਸੀ ਸਾਡੀ ਰੂਬੀ ਨਾਲ ਜਾਣਕਾਰੀ ਬਣਾਣੀ ਪਊਗੀ ਤੁਹਾਨੂੰ ਕਰਨਾ ਕੀ ਨਾਲਾ ਸਾਡੀ ਰੂਬੀ ਨਾਲੇ ਜਿਹੜੀ ਕੁੱਤੀ ਬਾੜ ਕਿਉ ਹੋ ਹਾਂਜੀ ਲਾਦੇ ਨਾ ਬਣਾ ਲਾਂਗੇ ਜਾਣਕਾਰੀ ਔਰ ਨੰਦਸਰ ਜੀ ਵੀ ਸੀ ਕੰਮ ਕਿਉਂ ਰਹਾ ਪੈਸਾ ਕਿਉਂ ਰਹਿ ਨਹੀਂ ਅੱਛਾ ਏ ਇਹ ਰੱਖ ਲਉ ਰਾਜਿਕਾ ਕੰਮ ਕਰੀ ਫਿਰ ਹੂੰ ਬਣ ਕੇ ਰੱਖੀਏ ਜੀ ਕਰਦਾ ਹੈ ਕਿ ਅੱਜ ਅੱਜ ਬਣ ਜੇ ਪ੍ਰੋਗਰਾਮ ਆਪਾਂ ਹਾਂ ਕੋਸ਼ਿਸ਼ ਤਾਂ ਜਾਰੀ ਰਹੂਗੀ ਦੇਖਾਂਗੇ ਫਿਰ ਕੋਸ਼ਿਸ਼ ਨਹੀਂ ਬਸ ਪੁਰਾ ਪੱਕਾ ਹੀ ਕੰਮ ਰੱਖੇ ਫਿਰ ਕੱਕਲੇ ਬੜਾ ਅੰਤ ਦਿਨ ਹੀ ਸੂਗਾ ਦੋਨਾਂ ਤੇ ਇੱਕ ਨੂੰ ਫਿਰ ਹੂੰ ਕੱਲ੍ਹ ਪਾਣੀ ਹੁੰਦੇਂਗੇ ਫਿਰ ਮੈਂ ਨਹੀਂ ਇਹਦਾ ਕੰਮ ਨਹੀਂ ਪਾਣੀ ਦਾ ਜਰਨ ਕਰਦਾ ਪਾਣੀ ਨਾ ਹੈ ਪਾਣੀਆ ਨਹੀਂ ਕਰਦਾਗਾ ਅੱਛਾ ਪਾਣੀਆ ਨਹੀਂ ਕਰਦਾ ਪਾਣੀਆ ਦਿਨੇ ਸਾਰਾ ਦਿਨ ਸਮਾਨਵੀਂ ਤੇ ਰਾਤ ਨੂੰ ਸਾਵੇ ਦਿਉੜਦਾ ਤੇ ਰਾਤ ਨੂੰ ਕੁਝ ਹੋਰ ਨਹੀਂ ਤੰਗਾ ਨਹੀਂ ਜੋੜਦਾ ਰਾਤ ਨੂੰ ਤੰਗਾ ਨਹੀਂ ਜਿਉੜਦਾ ਅੱਛਾ ਤੰਗਾ ਦੂੰਗਾ ਜਿੜਾ ਲੈ ਕੇ ਫਿਰੋ ਤੂੰ ਹਾਂ ਕਿਉਂ ਤੇ ਕਿਹ ਨਾਲੀ ਹੋਰ ਇੱਥੇ ਕੀ ਜੜਾ ਰਿਆ ਕਰਦਾਂਗਾ ਨਹੀਂ ਹਾਂ ਚੱਲ ਫਿਰ ਆਪਾਂ ਜੋੜਾਂਗੇ ਟੰਗਾ ਜੇ ਤਿਆਰ ਨਹੀਂ ਫਿਰ ਹੈ ਹਾਂਜੀ ਕਰੀ ਮੈਂ ਮੈਨੂੰ ਘੰਟੀ ਮਾਰ ਦੇ ਠੀਕ ਹੈ ਠੀਕ ਹੈ